ਸ਼ੰਭੂ, ਖਨੌਰੀ, ਰਤਨਪੁਰਾ ਨੂੰ ਬੀਤੀ ਸ਼ਾਮ ਤੋਂ ਹੀ ਰਸਤਾ ਸਾਫ਼ ਕਰਾਉਣ ਦੇ ਲਈ ਲਗਾਤਾਰ ਜਿਹੜੇ ਉਪਕਰਨ ਨੇ ਉਹ ਪੰਜਾਬ police ਵੱਲੋਂ ਮੁਹੱਈਆ ਕਰਵਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਖਨੌਰੀ ਮੋਰਚੇ ਦੇ ਉੱਪਰ, ਜਿਸ ਤਰੀਕੇ ਦੇ ਨਾਲ ਰਿਕਵਰੀ ਵੈਨਸ, ਹਾਈਡਰਾ, ਤਮਾਮ ਉਹ ਯੰਤਰ ਜਿਹੜੇ ਇਹਨਾਂ ਟੈਂਟ ਨੂੰ, ਜਿਹੜੇ ਘਰ ਬਣਾਏ ਹੋਏ ਆਰਜੀ ਤੌਰ ਦੇ ਉੱਪਰ ਕਿਸਾਨਾਂ ਨੇ, ਉਹਨਾਂ ਨੂੰ ਖਦੇੜਨ ਦੇ ਲਈ ਲਿਆਂਦੇ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਇਸ ਤੋਂ ਬਾਅਦ ਅੰਦਰ ਜੇਕਰ ਪਹਿਲਾਂ ਰਸਤਾ ਬੰਦ ਕਰ ਦਿੱਤਾ ਗਿਆ, ਅੰਦਰ ਦੀ ਤਸਵੀਰ ਜਿਹੜੀ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਅੰਦਰ ਤੋਂ ਜੇਕਰ ਨਿਗਾਹ ਜਿਹੜੀ ਕੈਮਰੇ ਦੀ ਦੇਖ ਪਾ ਰਹੇ ਤਾਂ ਉਸ ਤੋਂ ਇਹ ਪੂਰਾ ਰਸਤਾ ਜਿਹੜਾ ਇਸ ਨੂੰ ਸਾਫ਼ ਕਰਵਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਹੈ। ਤਾਂ ਪੂਰਾ ਰਸਤਾ ਜਿਹੜਾ ਉਹ ਸਾਫ਼ ਕਰਵਾਇਆ ਜਾ ਰਿਹਾ। ਤਾਂ ਦੂਸਰੇ ਪਾਸੇ ਤੋਂ ਇਹ ਰਸਤਾ ਜਿਹੜਾ ਹੈ, ਕਿਉਂਕਿ ਜਿੱਥੇ ਤੱਕ ਜ਼ਿਕਰ ਕਰੀਏ ਤਾਂ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਇਹ ਵੀ ਜਿਹੜੇ ਹਾਈਡਰਾਸ ਨੇ, ਹੁਣ ਜਿਹੜੀ ਤਸਵੀਰਾਂ ਨੇ ਪਿੱਛੇ ਤੋਂ ਤੁਸੀਂ ਦੇਖ ਪਾ ਰਹੇ ਹੋ, ਇਹ ਰਿਕਵਰੀ ਵੈਨ ਹੈ, ਟੋਇੰਗ ਵੈਨ ਹੈ। ਤਾਂ ਆਪਰੇਸ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਕਿ ਹਾਈਡਰਾ ਜਿਹੜਾ ਹੈ ਔਰ ਕਰੇਨਾਂ ਜਿਹੜੀਆਂ ਨੇ ਲਗਾਤਾਰ ਖਨੌਰੀ ਦੇ ਉੱਤੇ ਲਿਆਂਦੀਆਂ ਜਾ ਰਹੀਆਂ ਨੇ। ਤਾਂ ਅੰਦਰਲੇ ਪਾਸੇ ਤੋਂ ਹੁਣ ਇਹ ਪੂਰਾ ਰਸਤਾ ਸਾਫ਼ ਕਰਾਉਣ ਦੀ ਪ੍ਰਕਿਰਿਆ ਜਿਹੜੀ ਉਹ ਜਾਰੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਪਰ police ਅਧਿਕਾਰੀਆਂ ਦਾ ਕਹਿਣਾ ਕਿ ਅੱਜ ਇਹ ਰਸਤੇ ਨੂੰ ਸਾਫ਼ ਕਰਵਾਉਣਾ ਹੈ। ਉਹ ਰਸਤਾ ਸਾਫ਼ ਕਰਵਾ ਕੇ ਉਸ ਤੋਂ ਬਾਅਦ ਆਉਣ ਵਾਲੀ ਸ਼ਾਮ ਨੂੰ ਇਸ ਰਸਤੇ ਰਾਹੀਂ ਟ੍ਰੈਫਿਕ ਜਿਹੜੀ ਹੈ ਉਸ ਨੂੰ ਸੁਚਾਰੂ ਢੰਗ ਦੇ ਨਾਲ ਸ਼ੁਰੂ ਕਰਵਾ ਦੇਣਾ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਇੱਥੇ ਜਿਸ ਦੇ ਵਿੱਚ ਐਸਐਚਓ, ਡੀਐਸਪੀਜ਼, ਐਸਐਸਪੀਜ਼ ਔਰ ਐਸਪੀ ਲੈਵਲ ਦੇ ਅਧਿਕਾਰੀ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਕਿਤੇ ਨਾ ਕਿਤੇ ਇਹ ਸਭ ਦੇ ਵਿਚਕਾਰ ਹੁਣ ਕਿਸ ਜਿਹੜੀ ਪ੍ਰਕਿਰਿਆ ਦੌਰਾਨ ਇਹ ਐਕਸ਼ਨ ਲੈਣਾ, ਕਿਉਂਕਿ ਤਾਂ ਇੱਥੋਂ ਜਿੱਥੇ ਦੀ ਤਸਵੀਰ ਦੇਖ ਰਹੇ ਹੋ, ਇੱਥੇ ਕਿਸੇ ਵਕਤ, ਯਾਨੀ ਕਹਿ ਲਈ ਵੀ ਕੱਲ ਤੋਂ ਪਹਿਲਾਂ ਟਰੈਕਟਰ ਟਰਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਖੜੀਆਂ ਸੀ, ਉਹ ਹੌਲੀ ਹੌਲੀ ਉਸ ਨੂੰ ਖਾਲੀ ਕਰਵਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਤਾਂ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਇੱਥੋਂ ਕੱਢ ਕੇ ਦੂਸਰੇ ਪਾਸੇ ਵੱਲ ਲਿਜਾਇਆ ਜਾ ਰਿਹਾ ਹੈ। ਹਾਲਾਂਕਿ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਕਿੱਥੇ ਜਾ ਕੇ ਨਿਕਲਦੀਆਂ ਜਾਂ ਕਹਿ ਲਈਏ ਵੀ ਕਿੱਥੇ ਇਹਨਾਂ ਨੂੰ ਰੱਖਿਆ ਜਾਂਦਾ ਹੈ, ਪੂਰਨ ਤੌਰ ਦੇ ਉੱਪਰ ਜਿਹੜੇ ਵਾਹਨ ਨੇ ਉਹਨਾਂ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਜਿਹੜੀ ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਇਹ ਸਭ ਦੇ ਵਿਚਕਾਰ ਹੁਣ ਕਿੱਥੇ ਤੱਕ ਜਿਹੜਾ ਹੈ, ਕਿਉਂਕਿ ਲਗਭਗ ਜਿੱਥੋਂ ਦੀ ਤਸਵੀਰ ਦੇਖ ਰਹੇ ਹੋ ਇੱਥੋਂ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਅੱਗੇ ਤੱਕ ਜਿਹੜਾ ਹੈ ਮੋਰਚਾ ਪੂਰਨ ਤੌਰ ਦੇ ਉੱਪਰ ਹੈਗਾ। ਪਰ ਹੁਣ police ਵੱਲੋਂ ਬੀਤੇ ਰਾਤ ਨਗਰ ਕੌਂਸਲ ਔਰ ਜਿਹੜੀ ਖਨੌਰੀ ਦੀ ਨਗਰ ਪੰਚਾਇਤ ਹੈ ਉਸ ਦੇ ਨਾਲ ਮਿਲ ਕੇ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਬਾਹਰ ਕੱਢ ਕੇ ਇੱਕ ਪਾਸੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਜੋ ਜਿਸ ਕਦਰ ਇਹ ਪੂਰਾ ਮੋਰਚਾ ਲੱਗਿਆ ਹੋਇਆ ਸੜਕ ਦੇ ਉੱਤੇ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ, ਉਸ ਨੂੰ ਕਿਸ ਤਰੀਕੇ ਦੇ ਨਾਲ ਖਦੇੜਿਆ ਜਾਣਾ ਹੈ। ਤਾਂ ਇਹ ਸਾਰੀ ਕਾਰਵਾਈ ਜਿਹੜੀ ਹੈ ਕੱਲ ਸ਼ਾਮ ਤੋਂ ਚੱਲ ਰਹੀ ਹੈ ਔਰ ਅੱਗੇ ਕਿੰਨਾ ਸਮਾਂ ਲੱਗਦਾ ਹੈ, ਕਦੋਂ ਤੱਕ ਇਸ ਨੂੰ ਜਿਹੜਾ ਪੂਰਨ ਤੌਰ ਤੇ ਉੱਤੇ ਸਾਫ਼ ਕੀਤਾ ਜਾਂਦਾ, ਰਸਤਾ ਖੁਲਵਾਇਆ ਜਾਂਦਾ ਔਰ ਉਸ ਤੋਂ ਬਾਅਦ ਹੁਣ ਕਿਸਾਨ ਆਪਸ ਦੇ ਵਿੱਚ ਬੈਠਕ ਕਰ ਰਹੇ ਨੇ। ਤਾਂ ਇਹ ਦੋਹੇ ਫੋਰਮ ਕਿਸ ਕਦਰ ਮੀਟਿੰਗ ਕਰਦੇ ਨੇ, ਕਿੱਥੋਂ ਤੱਕ ਇਸ ਦੀ ਅਗਲੀ ਰਣਨੀਤੀ ਤੈਅ ਕੀਤੀ ਜਾਂਦੀ ਹੈ। ਔਰ ਅੱਜ ਪੰਜਾਬ ਬੰਦ ਦੇ ਸੱਦੇ ਵੀ ਜਿਹੜੇ ਨੇ ਬੀਤੀ ਰਾਤ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਦਿੱਤੇ ਜਾ ਰਹੇ ਸੀਗੇ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਵੀ ਕੀਤਾ ਜਾਣਾ। ਤਾਂ ਤਮਾਮ ਕਿਸਾਨ ਜਿਹੜੇ ਨੇ, ਪਹਿਲਾਂ JagjitSinghDallewal ਨੂੰ ਬਹਾਦਰਗੜ੍ਹ ਪਟਿਆਲੇ ਟ੍ਰੇਨਿੰਗ ਸੈਂਟਰ ਦੇ ਵਿੱਚ ਲਿਆਂਦਾ ਗਿਆ ਔਰ ਉਸ ਤੋਂ ਬਾਅਦ ਬੀਤੀ ਰਾਤ ਭਾਰੀ ਸੁਰੱਖਿਆ ਹੇਠ ਲੁਧਿਆਣਾ ਔਰ ਉਸ ਤੋਂ ਬਾਅਦ ਜਲੰਧਰ ਦੇ ਹਸਪਤਾਲ ਦੇ ਵਿੱਚ ਇੱਕ ਪਹੁੰਚਾ ਦਿੱਤਾ ਗਿਆ। ਤਾਂ ਬਾਕੀ ਕਿਸਾਨ ਉਸੇ ਤਰੀਕੇ ਦੇ ਨਾਲ ਜਿਹੜੇ ਡਿਟੇਨ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚ ਤਮਾਮ ਲੀਡਰ ਜਿਹੜੇ ਉਹ ਬਹਾਦਰਗੜ੍ਹ ਪਟਿਆਲੇ ਚ ਵਿੱਚ ਹੀ ਜਿਹੜੇ ਡਿਟੇਨ ਨੇ। ਉਸ ਤੋਂ ਬਾਅਦ ਕਈ ਜਿਹੜੇ ਖਨੌਰੀ ਤੋਂ ਔਰ ਸ਼ੰਭੂ ਤੋਂ ਡਿਟੇਨ ਕੀਤੇ ਸੀ, ਉਹਨਾਂ ਨੂੰ ਵੱਖਰੀ ਵੱਖਰੀ ਜਗ੍ਹਾ ਤੇ ਰੱਖਿਆ ਗਿਆ।
ਅ, ਜੀ, ਸਥਿਤੀ ਬਿਲਕੁਲ ਪੀਸਫੁਲ ਹੈਗੀ। ਜਦ ਤੋਂ ਇਹ ਕੱਲ ਆਪਰੇਸ਼ਨ ਚੱਲਿਆ ਹੈਗਾ, ਅ, ਕਿਤੇ ਵੀ ਅ, ਬੜੇ ਰਿਸਪੈਕਟਫੁਲੀ ਅਸੀਂ ਜਿਹੜੇ ਵੀ ਸਾਡੇ ਇੱਥੇ ਕੋਈ ਅ, ਲੋਕ ਮੌਜੂਦ ਸੀਗੇ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ ਤੇ ਕੋਸ਼ਿਸ਼ ਇਹੀ ਰਹੀ ਹੈਗੀ ਕਿ ਮਾਨ, ਅਦਬ ਤੇ ਸਤਿਕਾਰ ਨਾਲ ਹੀ ਜਿਹੜੀ ਪ੍ਰੋਸੈਸ ਹੈ ਉਹ ਪੂਰੀ ਮੁਕੰਮਲ ਕੀਤੀ ਜਾਵੇ।
ਤੋਂ ਇਸ ਤੋਂ ਬਾਅਦ ਕਿੰਨੇ ਕੁ ਲੋਕ ਡਿਟੇਨ ਕੀਤੇ ਗਏ ਆ, ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਜਾਂ ਕਿਸੇ ਨੂੰ ਇਹ ਵੀ ਕਿਹਾ ਗਿਆ ਵੀ ਜਿਹਨੂੰ ਲੋੜ ਆ ਜਾਂ ਜਿਹਨੇ ਲੈ ਕੇ ਜਾਣਾ ਚਾਹੁੰਦਾ ਉਹ ਲੈ ਸਕਦਾ ਹੈ?
ਅ, ਜੀ, ਅ, ਦੋ ਸੌ ਤੋਂ ਵੱਧ ਅਸੀਂ ਜਿਹੜੇ ਇੱਥੇ ਲੋਕ ਮੌਜੂਦ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ। ਬੜੇ ਸਾਰੇ ਬਜ਼ੁਰਗ ਜਿਹੜੇ ਰਾਤ ਨੂੰ ਚੱਲ ਰਹੇ ਸੀ, ਅਸੀਂ ਆਪਣੀ ਗੱਡੀਆਂ ਦੇ ਵਿੱਚ ਉਹਨਾਂ ਨੂੰ ਇੱਥੇ ਤੱਕ ਲੈ ਕੇ ਆਏ। ਜਿਨ੍ਹਾਂ ਨੇ ਜਿੱਥੇ ਅੱਗੇ ਵੀ ਜਾਣਾ ਸੀਗਾ, ਬੱਸਾਂ ਤੱਕ ਵੀ ਉਹਨਾਂ ਨੂੰ ਛੱਡ ਕੇ ਆਏ ਆ। ਇਨਫੈਕਟ ਜਦੋਂ ਹੁਣ ਵੀ ਸਾਡੇ ਕੋਲ ਜਿਹੜੇ ਬਜ਼ੁਰਗ ਅ, ਹੈਗੇ, ਉਹਨਾਂ ਨੂੰ ਅਸੀਂ ਪੁੱਛ ਕੇ ਉਹਨਾਂ ਨੂੰ ਖਾਣ ਅ, ਖਿਲਾ ਪਿਲਾ ਕੇ ਤੇ ਉਹਨਾਂ ਨੂੰ ਅਸੀਂ ਫਾਰਗ ਕਰ ਦਿਆਂਗੇ। ਜਿਹੜਾ ਇੱਕ ਇੱਕ ਵਾਰ ਪੂਰੀ ਗੱਲ ਦੱਸਦਾ ਜੀ ਮੈਂ। ਅ, ਇਸ ਤੋਂ ਇਲਾਵਾ ਜੀ ਜਿਹੜੇ ਇੱਥੇ ਵੀ ਸਾਡੇ ਹੋਰ ਅ, ਸਤਿਕਾਰਯੋਗ ਪਿੰਡਾਂ ਦੇ ਲੋਕ ਆਏ ਹੋਏ ਸੀਗੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਕੇ ਤੇ ਕਨਵੇ ਕਰਤਾ ਕਰ ਦਿੱਤਾ ਸੀਗਾ, ਉਹ ਜਾ ਚੁੱਕੇ ਆ। ਜਿਹੜਾ ਬਾਕੀ ਸਮਾਨ ਹੈਗਾ ਜਾਂ ਫਿਰ ਕਿਸੇ ਦਾ ਟਰੈਕਟਰ ਟਰਾਲੀਜ਼ ਹੈਗੀ, ਉਹ ਅਸੀਂ ਐਜ਼ ਪਰ ਪ੍ਰੋਸੀਜਰ ਕਲੀਅਰ ਕਰ ਰਹੇ ਹਾਂ।
ਔਰ ਜਿਸ ਤਰੀਕੇ ਦੇ ਨਾਲ ਕੋਈ ਲੋਕ ਆਉਂਦੇ ਆ, ਟਰੈਕਟਰ ਲੈਣ ਆਉਂਦੇ ਆ, ਉਹਨਾਂ ਵੱਲੋਂ ਕੀ ਹਦਾਇਤ ਆ? ਉਹਨਾਂ ਨੂੰ ਸਿੱਧਾ ਦੇ ਦਿੱਤਾ ਜਾਣਾ ਜਾਂ
ਜੇ ਜੇ ਜੀ ਕਿ- ਜੇ ਕੋਈ ਆਏਗਾ ਤੇ ਉਹ ਅਗਰ ਉਹ ਆਪਣੇ ਸਮਾਨ ਨੂੰ ਲੈਣਾ ਚਾਹਣਗੇ ਤਾਂ ਉਹਨਾਂ ਨੂੰ ਐਜ਼ ਪਰ ਪ੍ਰੋਸੀਜਰ ਉਹ ਜ਼ਰੂਰ ਹੈਂਡਓਵਰ ਕੀਤਾ ਜਾਏਗਾ।
ਤੇ ਸਰ, ਰਾਸਤਾ ਕਦੋਂ ਤੱਕ ਖੋਲ ਦਿੱਤਾ ਜਾ ਸਕਦਾ ਜਿਹੜਾ ਹਰਿਆਣੇ ਵਾਲੇ ਪਾਸਿਓਂ ਪੂਰਾ ਹੋਵੇ?
ਅ, ਉਹ ਜੀ ਹਲੇ ਪ੍ਰੋਸੈਸ ਚੱਲ ਰਿਹਾ ਹੈਗਾ, ਉਹ ਮੈਨੂੰ ਪਤਾ ਕੁਝ ਟਾਈਮ ਦੇ ਬਾਅਦ ਕਲੈਰਿਟੀ ਹੋਏਗੀ ਉਸ ਦੇ ਬਾਰੇ।
ਸਰ, ਜਿਹੜੇ ਫਾਰਮਰ ਪੈਲਸ 'ਚ ਰੱਖੇ ਗਏ ਸੀ ਖਨੌਰੀ, ਉਹ ਹੁਣ ਫਾਰਮਰ ਕਿੱਥੇ ਸ਼ਿਫਟ ਕੀਤੇ ਗਏ ਨੇ ਜੀ ਰਾਤ?
ਜੀ, ਫਿਲਹਾਲ ਸਾਰੇ ਜਿੱਥੇ ਰੱਖੇ ਗਏ ਸੀਗੇ ਉੱਥੇ ਹੀ ਹੈਗੇ ਤੇ ਅਗਲੀ ਪ੍ਰੋਸੈਸ ਜਾਂ ਮੂਵਮੈਂਟ ਦੇ ਬਾਰੇ ਹਲੇ ਡਿਸੀਜਨ ਲਿਆ ਜਾਏਗਾ।
ਅੱਜ ਇਹ ਸੜਕ ਕਲੀਅਰ ਕਰ ਦਿੱਤੀ ਜਾਏਗੀ?
ਜੀ, ਪ੍ਰੋਸੈਸ ਜਾਰੀ ਹੈ, ਟਾਈਮ ਲੱਗ ਸਕਦਾ ਹੈ।
ਸਾਹਮਣੇ ਸਾਹਮਣੇ।
ਸਰ, ਜਿਹੜਾ ਸਮਾਨ ਪਿਆ ਗਾ ਕਿਸਾਨਾਂ ਦਾ, ਉਹ ਕਿੱਥੋਂ ਮਿਲੂਗਾ? ਕਿਉਂਕਿ ਅੱਗੇ ਸੀਜ਼ਨ ਆ ਰਿਹਾ ਤਾਂ ਟਰੈਕਟਰ ਟਰਾਲੀਆਂ ਦੀ ਕਿਸਾਨਾਂ ਨੂੰ ਬੜੀ ਲੋੜ ਹੋਣੀ।
ਜੀ ਬਿਲਕੁਲ, ਜਿੱਥੇ ਅਸੀਂ ਇਹਨਾਂ ਨੂੰ ਸੇਫ ਕੀਪਿੰਗ ਵਾਸਤੇ ਰੱਖਾਂਗੇ, ਉੱਥੋਂ ਜਿਹੜੇ ਵੀ ਕਿਸਾਨ ਵੀਰ ਤੇ ਅਮ, ਅ, ਜੋ ਮਾਲਿਕ ਜਿਹੜੇ ਹੈਗੇ ਸਮਾਨ ਦੇ, ਉਹ ਉਹਨਾਂ ਨੂੰ ਅਗਰ ਇਕਵਿਪਮੈਂਟ ਚਾਹੀਦਾ ਹੋਏਗਾ ਤਾਂ ਉੱਥੋਂ ਲੈ ਪਾਣਗੇ। ਇੱਥੇ ਹੀ ਨੇੜੇ ਹੀ ਅਸੀਂ ਇੱਕ ਸਪੇਸ ਬਣਾਈ ਹੈ ਤੇ ਉੱਥੇ ਪ੍ਰੋਪਰ ਪ੍ਰੋਸੀਜਰ ਨਾਲ they will be given their belongings.
Sir, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਸਰਕਲ ਕ੍ਰੀਏਟ ਕੀਤਾ ਹੋਇਆ ਸੀ, ਜਿੱਥੇ ਇਹਨਾਂ ਨੇ ਸਟੇਜ ਬਣਾਇਆ ਸੀ, ਸਾਰੀ ਵਾਇਰਿੰਗ ਕੀਤੀ ਹੋਈ ਹੈ, ਉੱਥੇ ਸਰੀਏ ਗੱਡੇ ਹੋਏ ਸੀਗੇ, ਉਹਨਾਂ ਸਾਰੇ ਪ੍ਰੋਸੈਸ ਨੂੰ ਤੁਹਾਨੂੰ ਜਿਹੜਾ ਉਹ ਡਿਸਮੈਂਟਲ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗੇਗਾ ਹਜੇ?
ਜੀ, ਹਲੇ ਟਾਈਮ ਲੱਗੇਗਾ। ਸਾਨੂੰ proper equipment, proper trained man power ਦੀ ਦੇ ਨਾਲ ਹੀ ਸਾਰੀ ਚੀਜ਼ਾਂ ਨੂੰ ਮੁਕੰਮਲ ਕਰਨਾ ਪਏਗਾ। ਇਸ ਲਈ it's not a time bound process, ਕੁਝ ਟਾਈਮ ਵੱਧ ਲੱਗੇਗਾ।
ਤਾਂ ਇਹ ਸਭ ਦੇ ਵਿਚਕਾਰ ਅਗਲੀ ਤਸਵੀਰ ਕੀ ਨਿਕਲਦੀ ਹੈ, ਕਦੋਂ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੋਂ ਲਿਜਾਇਆ ਜਾਂਦਾ ਹੈ ਜਾਂ ਕਿ ਕੀ ਅਗਲੀ ਤਸਵੀਰ ਨਿਕਲ ਕੇ ਆਉਂਦੀ ਹੈ, ਦੇਖਣਾ ਹੋਵੇਗਾ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਮਨਜੋਤ ਸਿੰਘ ਕੰਗ, PTC news, KhanauriBorder.